ਦੇ ਭੰਡਾਰ, ਕਲਯੁਗ ਕੇ ਬੋਹਿਥ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ, ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਵਿੰਦ ਚੋਂ ਉਚਾਰਨ ਕੀਤੇ ਹੋਏ ਮਹਾਬੋਲ ਹਨ। ਤੇ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਇਹ ਬਚਨ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰ ਜੀ ਇਸ ਸ਼ਬਦ ਰਾਹੀਂ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਹੇ ਮੇਰੇ ਮਾਲਕ ਪਰਮਾਤਮਾ ਸਰਵ ਵਿਆਪਕ ਜੀਓ, ਕਿਰਪਾ ਕਰੋ ਸਾਨੂੰ ਆਪਣੀ ਸੇਵਾ ਵਿੱਚ ਲਾ ਲਓ, ਹੋਰ ਹੋਰ ਸੇਵਾ ਵਿੱਚ ਨਹੀਂ, ਆਪਣੀ ਸੇਵਾ ਵਿੱਚ ਲਾ ਲਓ। ਕਿਵੇਂ ਲਾਣਾ? ਦੂਜੀ ਗੱਲ ਕਹਿੰਦੇ ਨੇ, ਸੰਤ ਸਾਧੂਆਂ ਦੀ ਸੰਗਤ, ਗੁਰਮੁਖਾਂ ਦੀ ਸੰਗਤ, ਬੰਦਗੀ ਕਰਨ ਵਾਲਿਆਂ ਦੀ ਸੰਗਤ ਵਿੱਚ ਮੈਨੂੰ ਲਾਓ, ਕਿਉਂਕਿ ਉਹਨਾਂ ਦੀ ਸੰਗਤ ਵਿੱਚ ਸਾਰੇ ਸੁੱਖ ਮਿਲਦੇ ਨੇ। ਸਾਧੂ ਸੰਗ ਸਰਬ ਸੁਖ ਪਾਏ, ਇੱਕ ਦੋ ਨਹੀਂ, ਚਾਹੇ ਦੁੱਖ ਵੀ ਹੋਣ ਫਿਰ ਵੀ ਉੱਥੇ ਸੁੱਖ ਹੈ। ਦੁਨੀਆ ਦੇ ਵਿੱਚ, ਦੁਨੀ ਦੇ ਵਿੱਚ ਚਾਹੇ ਉਹ ਸੁੱਖ ਵੀ ਲੱਗ ਰਹੇ ਹੋਣ ਤੁਹਾਨੂੰ, ਉਹ ਵੀ ਦੁੱਖ ਹੈ। ਸਾਧ ਸੰਗਤ ਜੀ, ਦੁਨੀ ਦੀ ਸੇਵ ਵਿੱਚ ਇਤਨਾ ਸੁੱਖ ਵੀ ਦੁੱਖ ਹੁੰਦੇ ਨੇ, ਸਾਧੂ ਦੀ ਸੰਗਤ ਵਿੱਚ ਦੁੱਖ ਵੀ ਸੁੱਖ ਹੁੰਦੇ ਨੇ।
ਇਹ ਕਿਰਪਾ ਮੇਰੇ ਤੇ ਕਰੋ। ਇਹ ਮੁੱਖ ਭਾਵ ਹੈ ਸ਼ਬਦ ਦਾ। ਸ਼ਬਦ ਵਿੱਚ ਪਾਤਸ਼ਾਹ ਜਿਹੜੀਆਂ ਬਖਸ਼ਿਸ਼ਾਂ ਕਰ ਰਹੇ ਨੇ, ਆਪਣੇ ਹਿਰਦੇ ਨੂੰ ਸੁਣਾਉਣ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਗੁਰ ਮਿਲ ਤਿਆਗਿਓ ਦੂਜਾ ਭਾਉ, ਗੁਰਮੁਖ ਜਪਿਓ ਹਰ ਕਾ ਨਾਉ। ਬਿਸਰੀ ਚਿੰਤ ਨਾਮ ਰੰਗ ਲਾਗਾ, ਜਨਮ ਜਨਮ ਕਾ ਸੋਇਆ ਜਾਗਾ। ਗੁਰ ਮਿਲ ਤਿਆਗਿਓ ਦੂਜਾ ਭਾਉ। ਗੁਰ ਮਿਲ, ਗੁਰੂ ਨੂੰ ਮਿਲ ਕੇ ਗੁਰੂ ਦੀ ਪ੍ਰਾਪਤੀ ਹੋਈ ਜੀ, ਗੁਰੂ ਦਾ ਮੇਲ ਹੋ ਗਿਆ। ਜਦੋਂ ਗੁਰੂ ਮਿਲ ਜਾਂਦਾ ਨਾ, ਦੂਜਾ ਭਾਵ ਨਹੀਂ। ਨਾਮ ਤੋਂ ਬਿਨਾ ਹਰ ਚੀਜ਼ ਦੂਜਾ ਪਿਆਰ ਹੈ। ਭਾਵ ਦਾ ਅਰਥ ਹੁੰਦਾ ਪਿਆਰ। ਨਾਮ ਦਾ ਪਿਆਰ ਬਸ ਆਹੀ ਪਿਆਰ ਹੈ, ਆਹੀ ਰੰਗ ਹੈ, ਇਹੀ ਸਾਡੇ ਮਨ ਦੀ ਮੈਲ ਤਾਰਦਾ ਹੈ। ਉਹ ਧੋਪੈ ਨਾਮੈ ਕੈ ਰੰਗ, ਭਾਵ ਪਿਆਰ, ਰੰਗ ਪਿਆਰ। ਇਹ ਗੁਰੂ ਨੂੰ ਮਿਲ ਕੇ ਦੂਜਾ ਭਾਵ ਨਹੀਂ ਰਹਿੰਦਾ। ਇਹਦਾ ਭਾਵ ਅਸੀਂ ਅਜੇ ਗੁਰੂ ਨੂੰ ਨਹੀਂ ਮਿਲੇ। ਗੁਰੂ ਨੂੰ ਮਿਲ ਜਾਂਦੇ ਨੇ, ਗੁਰੂ ਮਿਲਦਾ ਹੈ, ਗੁਰ ਪੂਰਾ ਭੇਟਿਓ ਬੜਭਾਗੀ, ਮਨਹਿ ਭਇਆ ਪਰਗਾਸਾ। ਜਦੋਂ ਗੁਰੂ ਪੂਰਾ ਮਿਲ ਜਾਂਦਾ ਹੈ ਕਿਸੇ ਨੂੰ, ਉਹਦੇ ਮਨ ਵਿੱਚ ਚਾਨਣਾ ਹੋ ਜਾਂਦਾ ਹੈ। ਜਦੋਂ ਚਾਨਣਾ ਹੁੰਦਾ ਹੈ, ਪ੍ਰਕਾਸ਼ ਹੁੰਦਾ ਹੈ, ਚਮਕ ਹੋ ਜਾਂਦੀ ਹੈ, ਫਿਰ ਆਪੇ ਬਦਲਾ ਚਾਨਣੇ ਵਿੱਚ ਕਿ ਰੱਸੀ ਹੈ ਕਿ ਸੱਪ ਹੈ, ਇਹ ਦੁਨੀ ਹੈ ਕਿ ਦੀਨ ਹੈ, ਇਹ ਮਾਧਵ ਹੈ ਕਿ ਮਾਇਆ ਹੈ। ਸਾਨੂੰ ਪਤਾ ਨਹੀਂ। ਅਨਜਾਨਤ ਵਿਖਿਆ ਮੈਂ ਰਚੈ, ਜੇ ਜਾਣਤ ਆਪਨ ਆਪ ਬਚੈ। ਅਸੀਂ ਵਿਖਿਆ ਵਿੱਚ ਬਾਰ-ਬਾਰ ਕਿਉਂ ਜਾ ਰਹੇ ਹਾਂ? ਸਾਨੂੰ ਪਤਾ ਨਹੀਂ, ਅਣਜਾਣ ਆ, ਕਿਉਂਕਿ ਗੁਰੂ ਨਹੀਂ ਮਿਲਿਆ। ਗੁਰੂ ਜਿਸ ਦਿਨ ਮਿਲ ਗਿਆ, ਦੂਜਾ ਭਾਵ ਖਤਮ। ਦੂਜਾ ਭਾਉ ਨਾ ਦੇਈ ਲਿਵ ਲੱਗਣ, ਕਦੇ ਨਹੀਂ ਸੁਰਤ ਜੁੜ ਸਕਦੀ। ਜਿਤਨੇ ਮਰਜ਼ੀ ਚੌਂਕੜੇ ਮਾਰ ਕੇ ਬੈਠ ਲਿਓ, ਨਹੀਂ ਜੁੜੇਗੀ ਕਦੇ ਵੀ।
ਮੈਂ ਗੁਰੂ ਨੂੰ ਮਿਲ ਕੇ ਦੂਜਾ ਪਿਆਰ ਨਹੀਂ ਹੈ, ਇੱਕ ਦਾ ਪਿਆਰ ਹੈ ਬਸ। ਫਿਰ ਜਦੋਂ ਦੂਜਾ ਭਾਵ ਜਾਂਦਾ ਹੈ ਨਾ, ਇਹ ਜਾਏਗਾ ਤਾਂ ਹੈ, ਦੂਜੇ ਭਾਵ ਨੇ ਰਹਿਣਾ ਨਹੀਂ। ਦੂਜਾ ਪਿਆਰ, ਨਾਮ ਵਾਲਾ ਪਿਆਰ ਜਾਂਦਾ ਨਹੀਂ ਕਦੇ ਵੀ। ਸਰੀਰ ਚਲਾ ਜਾਏਗਾ, ਸਰੀਰ ਨੂੰ ਕਟਿਆ ਗਿਆ, ਸਰੀਰ ਦੀ ਖੋਪੜੀਆਂ ਉਡਾਈਆਂ, ਆਰਿਆਂ ਤੇ ਨਾਲ ਚੀਰੇ ਗਏ, ਚਰਖੜੀਆਂ ਤੇ ਪਤਾ ਨਹੀਂ ਕੀ ਕੀ ਕੀਤਾ ਗਿਆ ਸਰੀਰਾਂ ਨਾਲ, ਬੱਚਿਆਂ ਦੇ ਟੁਕੜੇ ਕਰਕੇ ਗਲਾਂ 'ਚ ਹਾਰ ਪਾਏ, ਫਿਰ ਵੀ ਸ਼ੁਕਰਾਨੇ ਵਿੱਚ ਦੂਜਾ ਭਾਵ ਸੀ। ਉਹਨੂੰ ਪਤਾ ਲੱਗ ਗਿਆ ਨਾ, ਗੁਰੂ ਨੇ ਦੱਸ ਦਿੱਤਾ ਇਹ ਚੀਜ਼ ਰਹਿਣ ਵਾਲੀ ਨਹੀਂ ਹੈ। ਨਾਮ ਕਦੇ ਜਾਣ ਵਾਲਾ ਨਹੀਂ, ਪਰਮਾਤਮਾ ਦਾ ਪਿਆਰ ਕਦੇ ਖਤਮ ਨਹੀਂ ਹੋ ਸਕਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਗੁਰੂ ਨੂੰ ਅਸੀਂ ਮਿਲੇ ਤੇ ਦੂਜਾ ਭਾਵ ਖਤਮ ਹੋ ਗਿਆ। ਖਸਮ ਛੋੜ ਦੂਜੈ ਲੱਗੇ ਡੁੱਬੇ ਸੇ ਵਣਜਾਰਿਆ। ਉਹ ਤਾਂ ਡੁੱਬਣ ਵਾਲੇ ਨੇ, ਆਪਾਂ ਤਰਨ ਵਾਲਿਆਂ ਨੂੰ ਦੇਖਣਾ ਜਿਹੜੇ ਪਾਰ ਚਲੇ ਗਏ ਨੇ, ਉਹ ਦੇਖਣੇ, ਡੁੱਬਣ ਵਾਲੇ ਤਾਂ ਸਾਰੇ ਹੀ ਨੇ। ਸਤਿਗੁਰੂ ਜੀ ਕਹਿੰਦੇ ਨੇ ਦੂਜਾ ਭਾਵ ਤਿਆਗ ਦਿੱਤਾ, ਖਸਮ ਛੋੜ ਦੂਜੈ ਲੱਗੇ ਤਿਨ ਕੇ ਗੁਣ ਹਉ ਕਿਆ ਕਹੂੰ। ਭੱਟ ਕਹਿੰਦੇ ਨੇ ਮੈਂ ਨਹੀਂ ਉਹਨਾਂ ਦੀ ਗੱਲ ਕਰਦਾ। ਤੇ ਕਹਿੰਦੇ ਫਿਰ ਦੂਜਾ ਭਾਵ ਛੱਡ ਦਿੱਤਾ ਜਦੋਂ ਗੁਰੂ ਮਿਲਿਆ। ਅਜੇ ਗੁਰੂ ਨਹੀਂ ਮਿਲਿਆ, ਦੂਜੇ ਭਾਵ ਵਿੱਚ ਸਾਰਾ ਦਿਨ ਦਾ ਹਿਸਾਬ ਲਾਇਓ ਕਦੇ ਇੱਕ ਦਿਨ ਦਾ ਕਿ ਕਿੰਨੀ ਕੁ ਦੇਰ ਸਾਡਾ ਨਾਮ ਵਿੱਚ ਮਨ ਰਹਿੰਦਾ ਹੈ, ਕਿੰਨੀ ਦੇਰ ਦੂਜੇ ਭਾਵ ਵਿੱਚ ਰਹਿੰਦਾ ਹੈ, ਆਪੇ ਹੀ ਪਤਾ ਲੱਗ ਜਾਏਗਾ। ਗੁਰੂ ਨੂੰ ਮਿਲ ਕੇ ਉਦੋਂ ਤਾਂ ਇਹ ਸਾਰਾ ਕੰਮ ਪੂਰਾ ਹੀ ਹੁੰਦਾ ਚਲਾ ਜਾਂਦਾ, ਸੁਰਤ ਵੀ ਜੁੜ ਜਾਂਦੀ, ਗਿਆਨ ਵਿੱਚ ਵੀ ਮਨ ਲੱਗ ਜਾਂਦਾ, ਧਿਆਨ ਵਿੱਚ ਵੀ ਲੱਗ ਜਾਂਦਾ। ਮਾਇਆ ਵਿੱਚ ਰਹਿੰਦਾ ਹੋਇਆ ਮਨੁੱਖ ਮਾਧੋ ਨੂੰ ਪ੍ਰਾਪਤ ਕਰ ਲੈਂਦਾ ਹੈ, ਗੁਰੂ ਮਿਲ ਜਾਏ। ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨ ਵਿੱਚੇ ਮਾਇਆ ਪਾਇਆ। ਗੁਰ ਦੀ ਕਿਰਪਾ, ਗੁਰ ਪ੍ਰਸਾਦ, ਗੁਰੂ ਦਾ ਮਿਲਣਾ। ਪੂਰਨ ਕਾਮ ਮਿਲੇ ਗੁਰਦੇਵ। ਜਦੋਂ ਗੁਰੂ ਮਿਲ ਗਿਆ ਉਦੋਂ ਹੀ ਸਭ ਕੰਮ ਪੂਰੇ ਹੋ ਗਏ ਨੇ, ਕੋਈ ਨਹੀਂ ਰਿਹਾ ਅਧੂਰਾ। ਗੁਰਮੁਖ ਜਪਿਓ ਹਰ ਕਾ ਨਾਉ। ਫੇਰ ਗੁਰੂ ਰਾਹੀਂ ਹੀ ਗੁਰਮੁਖ ਬਣ ਕੇ ਉਹ ਮਨੁੱਖ ਹਰੀ ਦਾ ਨਾਮ ਜਪਦਾ ਹੈ, ਵਰਨਾ ਤਾਂ ਮਨ ਜਪਦਾ ਹੀ ਨਹੀਂ ਕਦੇ ਵੀ। ਸਾਧ ਸੰਗਤ ਜੀ, ਜਿਤਨਾ ਮਰਜ਼ੀ ਇਸ ਨੂੰ ਲਾਈ ਜਾਓ, ਮਨ ਨਹੀਂ ਜਪਦਾ, ਕਿਉਂਕਿ ਮਨ ਵਿੱਚ ਹਉਮੈ ਦੀ ਮੈਲ ਰਹੀ ਹੀ ਜਾਂਦੀ ਹੈ, ਨਿਕਲਦੀ ਹੀ ਨਹੀਂ ਹੈ ਜਦੋਂ ਤੱਕ ਗੁਰੂ ਨਹੀਂ ਮਿਲਿਆ। ਮਨ ਕੋ ਵਿਆਪੈ ਹਉਮੈ ਮੈਲ, ਤੀਰਥ ਨਾਹੇ ਕਹਾਂ ਸੁਖ ਸੈ ਸੁਚ ਸੈਲ ਕਦੇ ਨਹੀਂ ਹੋਏਗੀ। ਪਾਤਸ਼ਾਹ ਕਹਿੰਦੇ ਨੇ ਫਿਰ ਗੁਰੂ ਨੂੰ ਮਿਲ ਕੇ ਉਹ ਦੂਜੇ ਭਾਵ ਨੂੰ ਛੱਡ ਦਿੰਦਾ ਹੈ, ਉਹ ਮਨੁੱਖ ਨਾਮ ਜਪਦਾ ਬਿਨਾਂ ਕਿਸੇ ਕੋਸ਼ਿਸ਼ ਤੋਂ, ਸਹਿਜੇ। ਜਿਵੇਂ ਅਸੀਂ ਬਿਨਾਂ ਕਿਸੇ ਕੋਸ਼ਿਸ਼ ਤੋਂ ਮਾਇਆ ਵਿੱਚ ਫਸੇ ਹੀ ਰਹਿੰਦੇ ਹਾਂ, ਸਾਡਾ ਮਨ ਮਾਇਆ ਚੋਂ ਨਿਕਲਦਾ ਹੀ ਨਹੀਂ ਹੈਗਾ ਬਿਨਾਂ ਕਿਸੇ ਕੋਸ਼ਿਸ਼ ਤੋਂ। ਇਸ ਤਰ੍ਹਾਂ ਹੀ ਉਹ ਬਿਨਾਂ ਕਿਸੇ ਕੋਸ਼ਿਸ਼ ਤੋਂ ਨਾਮ ਵਿੱਚੋਂ ਨਿਕਲਦਾ ਹੀ ਨਹੀਂ। ਕਿਹਾ ਉਹਨਾਂ ਨੇ, ਮਨ ਤੇ ਬਿਸਰਤ ਨਾਹੇ ਹਰੀ, ਮੈਂ ਯਾਦ ਨਹੀਂ ਕਰਦਾ, ਉਹ ਭੁੱਲਦਾ ਹੀ ਨਹੀਂ। ਜਿਵੇਂ ਅਸੀਂ ਮਾਇਆ ਨੂੰ ਯਾਦ ਨਹੀਂ ਕਰਦੇ, ਪੁੱਤਰ ਨੂੰ ਯਾਦ ਨਹੀਂ ਕਰਦੇ, ਭੁੱਲਦਾ ਹੀ ਨਹੀਂ। ਇਸਤਰੀ ਨੂੰ ਯਾਦ ਨਹੀਂ ਕਰਦੇ, ਪਤੀ ਨੂੰ ਯਾਦ ਨਹੀਂ ਕਰਦੇ, ਧਨ ਨੂੰ ਯਾਦ ਨਹੀਂ ਕਰਦੇ, ਵਿਕਾਰਾਂ ਨੂੰ ਯਾਦ ਨਹੀਂ ਕਰਦੇ, ਨਿਕਲਦੇ ਹੀ ਨਹੀਂ। ਮਨ ਮਾਇਆ ਮੈਂ ਫਦ ਰਹਿਓ, ਨਿਕਸਤ ਨਾਹਿ ਨ ਮੀਤ। ਬਿਲਕੁਲ ਇਸੇ ਤਰ੍ਹਾਂ ਹੀ ਉਹ ਨਾਮ ਵਿੱਚੋਂ ਨਿਕਲਦਾ ਹੀ ਨਹੀਂ। ਗੁਰਮੁਖ ਜਪਿਓ ਹਰ ਕਾ ਨਾਉ। ਫਿਰ ਨਿਸ਼ਾਨੀ ਕੀ ਹੋਵੇਗੀ? ਮੈਂ ਵੀ ਕਹਾਂਗਾ ਜੀ ਮੈਂ ਤਾਂ ਬਹੁਤ ਨਾਮ ਜਪਦਾ। ਬਿਸਰੀ ਚਿੰਤ ਨਾਮ ਰੰਗ ਲਾਗਾ। ਜਿਸ ਦਿਨ ਨਾਮ ਦਾ ਪਿਆਰ ਲੱਗ ਗਿਆ ਨਾ, ਚਿੰਤਾ ਕੋਈ ਨਹੀਂ ਹੁੰਦੀ। ਅਜੇ ਕੰਮ ਹੋਇਆ ਨਹੀਂ, ਅਜੇ ਪਤਾ ਨਹੀਂ, ਪਹਿਲਾਂ ਹੀ ਚਿੰਤਾ ਸ਼ੁਰੂ ਹੋ ਜਾਂਦੀ ਹੈ। ਆ ਚਿੰਤਾ ਕਰਕੇ ਹੀ ਸਾਡੇ ਸਰੀਰ ਨੂੰ ਰੋਗ ਵਿਆਪਦੇ ਨੇ, ਹੋਰ ਕਿੱਥੇ ਦਿਖੇਗਾ? ਮਨ ਦੀ ਚਿੰਤਾ ਹੈ, ਮਨ ਅਦ੍ਰਿਸ਼ਟ ਹੈ, ਸਰੀਰ ਤੇ ਹੀ ਪ੍ਰਗਟ ਹੋਵੇਗਾ ਨਾ। ਕੋਈ ਤੁਸੀਂ ਚਿੱਤਰ ਦੇਖਣਾ ਹੈ, ਫਿਲਮ ਹੀ ਦੇਖਣੀ ਹੈ, ਉਹਦੇ ਲਈ ਕੋਈ ਆਕਾਰ ਚਾਹੀਦਾ ਹੈ, ਪਰਦਾ ਚਾਹੀਦਾ ਹੈ। ਪਰਦੇ ਤੇ ਦਿਖਦਾ ਨਾ ਚਿੱਤਰ। ਇਸ ਤਰ੍ਹਾਂ ਇਹ ਰੋਗ ਫਿਰ ਇੱਥੇ ਦਿਖਦੇ ਨੇ। ਇਹ ਚਿੰਤਾ ਦੀ ਨਿਸ਼ਾਨੀ ਹੈ। ਚਿੰਤਾ ਹੈ ਹੀ ਰੋਗ, ਵੱਡੇ ਵੱਡੇ ਜੋ ਦਿਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਉਹਨੂੰ ਹਮੇਸ਼ਾ ਹੀ ਚਿੰਤਾ ਵਿੱਚ ਰਹਿੰਦੇ ਨੇ। ਰੋਗ ਗੁਰਮੁਖਾਂ ਨੂੰ ਵੀ ਹੁੰਦੇ ਨੇ, ਸੰਤਾਂ ਨੂੰ ਵੀ ਹੁੰਦੇ ਨੇ, ਸਾਡੇ ਗੁਰੂ ਸਾਹਿਬਾਨ ਨੂੰ ਵੀ ਹੋਏ, ਪਰ ਕੋਈ ਚਿੰਤਾ ਨਹੀਂ, ਕੋਈ ਰੋਗ ਹੋ ਕੇ ਵੀ ਰੋਗ ਨਹੀਂ ਹੁੰਦਾ। ਰੋਗ ਸੋਗ ਸਭ ਮਿਟ ਗਏ, ਨਿਤ ਨਵਾਂ ਨਰੋਆ। ਬਹੁਤ ਗਾਈ ਜਾਂਦੀ ਹੈ ਵਾਰ, ਬਸੰਤ ਚੱਲ ਰਿਹਾ ਨਾ। ਸਤਿਗੁਰੂ ਜੀ ਕਹਿੰਦੇ ਭਾਈ ਬਿਸਰੀ ਚਿੰਤ, ਵਿਸਾਰੀ ਨਹੀਂ, ਬਿਸਰੀ ਚਿੰਤ। ਨਾਮ ਕੈਸੀ ਚੀਜ਼ ਹੈ? ਚਿੰਤਾ ਚਿੰਤਾ ਸਗਲੀ ਗਈ, ਪ੍ਰਭ ਨਾਨਕ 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 ਮਈ। ਚਿੰਤਾ ਚਲੀ ਗਈ, ਚਿੰਤਾ ਛੱਡ ਅਚਿੰਤ ਰਹੋ, ਨਾਨਕ ਲਗ ਪਾਈ।
ਚਰਨਾਂ ਤੱਕ ਪਹੁੰਚਿਆ ਹੈ, ਉਹਨੂੰ ਚਿੰਤਾ ਕਾਹਦੀ ਹੈ? ਸਤਿਗੁਰੂ ਜੀ ਕਹਿੰਦੇ ਨੇ ਬਿਸਰੀ ਚਿੰਤ ਨਾਮ ਰੰਗ ਲਾਗਾ। ਫਿਰ ਕੀ ਹੋਇਆ? ਨਾਮ ਰੰਗ ਲੱਗਿਆ, ਜਨਮ ਜਨਮ ਕਾ ਸੋਇਆ ਜਾਗਿਆ। ਇਹ ਸਾਡਾ ਮਨ ਨਾ ਜਨਮਾਂ ਜਨਮਾਂਤਰਾਂ ਤੋਂ ਸੁੱਤਾ ਪਿਆ। ਮੈਲਾ ਵੀ ਜਨਮ ਜਨਮਾਂਤਰਾਂ ਦਾ ਹੈ, ਸੁੱਤਾ ਵੀ ਜਨਮਾਂ ਦਾ ਹੈ, ਇੱਕ ਦੋ ਦਾ ਨਹੀਂ। ਕਿਵੇਂ? ਮਨ ਸੋਇਆ ਮਾਇਆ ਬਿਸਮਾਦ, ਸੋਇਆ ਹੋਇਆ ਮਾਇਆ ਦੇ ਚੋ ਜਿਤਨੇ ਵੀ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਛੋਟੀ ਮਾਇਆ ਦੀ ਕਿਰਿਆ ਲੈ ਕੇ ਧਨ ਦੌਲਤ ਘਰ ਬਾਰ ਸਭ ਕੁਝ ਜਿਤਨਾ ਸਮਾਨ ਹੈ, ਉਹ ਸਾਰੇ ਮਾਇਆ ਦੇ ਚੋਜ ਨੇ। ਮਾਇਆ ਮਨ ਸੋਇਆ ਮਾਇਆ ਬਿਸਮਾਦ, ਮਾਇਆ ਦੇ ਚੋਜ ਤਮਾਸ਼ੇ ਦੇਖ ਕੇ ਹੈਰਾਨ ਹੁੰਦਾ, ਬੜਾ ਖੁਸ਼ ਹੁੰਦਾ ਹੈ ਵੜਦੇ ਸਾਰ ਘਰ ਵਿੱਚ। ਚਾਹੀਦਾ ਸੀ ਜਿਸਨੇ ਇਹ ਦਿੱਤੀਆਂ ਵਸਤੂਆਂ ਉਹਨੂੰ ਯਾਦ ਕਰਦਾ ਘਰ ਵਿੱਚ ਵੜਦੇ ਸਾਰ, ਪਰ ਨਹੀਂ ਹੁੰਦਾ ਐਸਾ। ਸਤਿਗੁਰੂ ਜੀ ਕਹਿੰਦੇ ਨੇ ਜਨਮ ਜਨਮ ਕਾ, ਇੱਕ ਜਨਮ ਦਿਨ ਜਨਮਾਂ ਜਨਮਾਂਤਰਾਂ ਦਾ ਸੋਇਆ ਹੋਇਆ ਸੀ, ਜਾਗ ਗਿਆ। ਉਹੀ ਚੀਜ਼ ਇੱਥੇ ਜਿਵੇਂ ਗੁਰ ਮਿਲ, ਗੁਰ ਮਿਲ ਕੇ ਹੋਈ ਨਾ ਸਾਰੀ ਗੱਲ, ਗੁਰ ਮਿਲ ਤਿਆਗਿਓ ਦੂਜਾ ਭਾਉ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ, ਜਨਮ ਜਨਮ ਕਾ ਸੋਇਆ ਜਾਗਾ। ਜਦੋਂ ਕੋਈ ਰਸਕ ਪੁਰਖ ਮਿਲ ਜਾਏ, ਸਵਾਦ ਲੈ ਕੇ ਨਾਮ ਜਪਣ ਵਾਲਾ, ਰਸ ਲੈ ਲੈ ਕੇ, ਰਸਕ ਰਸਕ ਹਰ ਗੁਣ ਗਾਵਾ, ਸਵਾਦ ਲੈ ਲੈ ਕੇ, ਐ ਨੀ ਵੀ ਬੱਧਾ ਹੋਇਆ ਜਪਜੀ ਸਾਹਿਬ ਦਾ ਪਾਠ ਕਰਦਾ ਹੈ, ਬੱਧਾ ਹੋਇਆ ਨਿਤਨੇਮ ਕਰਦਾ ਹੈ, ਬੱਧਾ ਚੱਟੀ ਜੋ ਕਰੈ, ਬੱਧਾ ਚੱਟੀ ਜੋ ਭਰੈ, ਨਾ ਗੁਣ ਨਾ ਉਪਕਾਰ, ਕੋਈ ਫਾਇਦਾ ਨਹੀਂ, ਗੁਣ ਲਾਭ ਕੋਈ ਨਹੀਂ, ਭਲਾ ਕੋਈ ਨਹੀਂ ਉਹਦਾ। ਉਹ ਤਾਂ ਤੁਸੀਂ ਤੁਹਾਡਾ ਕੋਈ ਚਲਾਨ ਹੋ ਜਾਏ, ਗੁਰੂ ਕਿਰਪਾ ਕਰੇ ਨਾ ਹੋਵੇ ਕਿਸੇ ਦਾ, ਹੋ ਜਾਏ ਖੁਸ਼ੀ ਨਾਲ ਭਰੋਗੇ। ਸੌ ਤਾਂ ਫੋਨ ਕਰਾਓਗੇ ਜੀ ਫਲਾਣੇ ਨਾਲ ਗੱਲ ਕਰ ਲਓ, ਢਿਮਕੇ ਨਾਲ ਗੱਲ ਕਰ ਲਓ, ਉਹ ਕੰਮ ਹੈ ਜਿਹੜਾ ਇਸ ਤਰ੍ਹਾਂ ਕਹਿੰਦੇ ਆ ਰਸ ਲੈ ਕੇ ਗੁਣ ਕਰੇ ਵੀ ਮੈਨੂੰ ਅੱਜ ਪਾਠ ਕਰਨ ਨੂੰ ਮਿਲਿਆ, ਸਾਨੂੰ ਅੱਜ ਸਹਿਜ ਪਾਠ ਮਿਲਿਆ, ਸਾਨੂੰ ਅਖੰਡ ਪਾਠ ਸਾਹਿਬ ਮਿਲਿਆ, ਕੋਈ ਗੱਲ ਨਹੀਂ, ਦੋ ਚਾਰ ਘੰਟੇ ਵੱਧ ਲੱਗ ਗਏ, ਕੋਈ ਹੱਲ ਨਹੀਂ। ਨਹੀਂ ਨਹੀਂ, ਕਿੰਨੀ ਸਪੀਡ ਹੁੰਦੀ ਹੈ ਜੀ ਸਮੇਂ ਵਾਲਿਆਂ ਦੀ, ਕਾਲ ਵਾਲਿਆਂ ਦੀ, ਵੀ ਚਲੋ ਕੋਈ ਨਹੀਂ, ਜਪ ਬਾਣੀ ਹੈ ਵੀ ਘੰਟਾ ਲੱਗ ਗਿਆ, ਕੋਈ ਗੱਲ ਨਹੀਂ।
ਪੌਣਾ ਘੰਟਾ ਲੱਗ ਗਿਆ, ਕੋਈ ਗੱਲ ਨਹੀਂ, ਸਵਾਦ ਲੈ ਕੇ ਤਾਂ ਇਸੇ ਤਰ੍ਹਾਂ ਹੋ ਗਈ। ਜਦੋਂ ਸਿਮਰਨ ਕਰੋਗੇ ਨਾ ਤੁਸੀਂ, ਭੋਜਨ ਵੀ ਖਾਓਗੇ ਕਦੇ, ਸਾਧ ਸੰਗਤ ਜੀ, ਗੁਰੂ ਕਿਰਪਾ ਦੁਆਰਾ ਤਜਰਬਾ ਦੁਆਰਾ ਦੱਸ ਰਿਹਾ, ਰੁੱਖੇ ਭੋਜਨ ਵਿੱਚ ਵੀ ਸਵਾਦ ਆਏਗਾ, ਰਸ ਲਏਗਾ, ਰਸਕ ਰਸਕ। ਰੁੱਖੋ ਭੋਜਨ ਭੂਮ ਸੈਨ ਸਖੀ ਪ੍ਰਿਯ ਸੰਗ ਬਿਹਾਤ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ। ਬਾ ਕਮਾਲ ਦੀ ਗੱਲ ਹੈ, ਉੱਥੇ ਤਾਂ ਰਸ ਹੀ ਜੀਵਨ ਵਿੱਚ ਬਣ ਜਾਂਦਾ, ਹਰ ਚੀਜ਼ ਦਾ ਰਸ ਹੁੰਦਾ, ਹਰ ਰਸ ਵਿੱਚ ਹਰ ਰਸ ਮਾਣਦਾ ਹੈ ਉਹ ਮਨੁੱਖ। ਐਡੀ ਵੱਡੀ ਗੱਲ ਬਣਦੀ ਹੈ। ਜਨਮ ਜਨਮ ਕਾ ਕਦੋਂ? ਜਦੋਂ ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ, ਮਨ ਦਾ ਅੰਦਰਲਾ ਅੰਧੇਰਾ ਖਤਮ ਹੋ ਗਿਆ। ਅੰਧੇਰੇ ਕਰਕੇ ਇਹ ਸੱਤ ਲੱਗ ਰਿਹਾ ਸਾਨੂੰ। ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੈ ਜਾਏ ਤੁਧ ਵਰਤਣਾ ਤਿਸ ਕੀ ਸੋਝੀ ਨਾਹੀ। ਉਹ ਚਿੰਤਾ ਹੀ ਨਹੀਂ ਉਹਦੀ, ਉਹ ਚੀਜ਼ ਸੋਏ ਹੋਏ ਕਰਕੇ ਹੈ। ਕਰ ਕਿਰਪਾ ਆਪਣੀ ਸੇਵਾ ਲਾਏ, ਸਾਧੂ ਸੰਗ ਸਰਬ ਸੁਖ ਪਾਏ। ਇਹ ਰਹਾਉ ਦੀਆਂ ਪੰਕਤੀਆਂ ਨੇ। ਕਿਰਪਾ ਕਰਕੇ ਆਪਣੀ ਸੇਵਾ ਲਾ ਲੈ, ਹੋਰ ਹੋਰ ਵਿੱਚ ਨਾ ਲਾਈ ਜਾ, ਹੋਰ ਹੋਰ ਵਿੱਚ ਨਾ ਲਾ, ਆਪਣੀ ਸੇਵਾ ਵਿੱਚ ਲਾ। ਆਪਣੀ ਸੇਵਾ, ਆਪਣੀ ਸੇਵਾ ਗੁਰੂ ਦੀ ਸੇਵਾ, ਆਪਣੀ ਸੇਵਾ ਜਨ ਦੀ ਸੇਵਾ। ਇਹ ਤਿੰਨ ਚੀਜ਼ਾਂ ਲੱਗਦੀਆਂ ਨੇ, ਜਿੱਥੇ ਇੱਕ ਚੀਜ਼ ਇੱਕ ਵੀ ਮਿਲ ਗਈ ਤਿੰਨਾਂ ਵਿੱਚੋਂ ਤਾਂ ਵੀ ਪਾਰ, ਤਿੰਨੇ ਮਿਲ ਜਾਣ ਕੀ ਕਹਿਣਾ ਫਿਰ। ਗੁਰੂ ਕਿਰਪਾ ਦੁਆਰਾ ਤਿੰਨੇ ਮਿਲੀਆਂ ਹੋਈਆਂ ਨੇ ਜਿਹੜੇ ਸੇਵਕ ਨੇ, ਪਰ ਅੱਕੇ ਨਾ ਮਨ ਉਸ ਸੇਵਾ ਵਿੱਚੋਂ, ਨਾ ਅੱਕੇ ਮਨ ਨਾ ਥੱਕੇ ਤਨ। ਤਨ ਥੱਕ ਗਿਆ, ਮਨ ਅੱਕ ਗਿਆ। ਉਹ ਬੜਾ ਵਧੀਆ ਕਿਸੇ ਨੇ ਬਾਹਰੀ ਬੋਲਾਂ ਵਿੱਚ ਲਿਖਿਆ, ਸੇਵਾ ਕਰਦਾ ਕਦੇ ਵੀ ਨਾ ਅੱਕਾ, ਕਦੇ ਵੀ ਨਾ ਥੱਕਾ। ਉੱਥੇ ਫਿਰ ਅਸੀਂ ਜ਼ੋਰ ਦੇ ਕੇ ਦੇਖਿਆ ਬਾਣੀ ਦੇ ਵਿੱਚੋਂ ਵੀ ਅੱਕਣਾ ਤਾਂ ਮਨ ਦਾ ਹੈ, ਥੱਕਣਾ ਤਨ ਦਾ ਹੈ। ਇਹ ਅਵਸਥਾ ਕਹਿੰਦੇ ਬਣਦੀ ਹੈ, ਮੈਨੂੰ ਆਪਣੀ ਸੇਵਾ ਵਿੱਚ ਲਾ। ਸੇਵਾ ਐਨੀ ਕੁ ਦੇ ਦਿੰਦਾ ਸਾਧ ਸੰਗਤ ਜੀ, ਕੋਈ ਹਿਸਾਬ ਨਹੀਂ ਰਹਿੰਦਾ ਸੇਵਾ ਦਾ। ਅੱਕਣਾ ਆਪੇ ਹੈ ਮਨ। ਹਾਲਾਂਕਿ ਮਾਇਆ ਵੀ ਸੰਸਾਰ ਵਿੱਚ ਦੁਨੀ ਦੀ ਸੇਵਾ ਵਿੱਚ ਮਨੁੱਖ ਥੱਕਿਆ ਹੋਇਆ ਵੀ ਲੱਗਾ ਰਹਿੰਦਾ ਹੈ, ਗੁਰੂ ਦੀ ਸੇਵਾ ਵਿੱਚ ਤੰਦਰੁਸਤ ਹੋ ਕੇ ਵੀ ਨਹੀਂ ਲੱਗਦਾ। ਇਹ ਕਲਾ ਹੈ ਮਾਲਕ ਦੀ, ਲਾਂਦਾ ਨਹੀਂ। ਕਰ ਕਿਰਪਾ ਆਪਣੀ ਸੇਵਾ ਲਾਏ, ਤੂੰ ਲਾ ਤਾਂ ਨਹੀਂ ਥੱਕਾਂਗੇ ਅਸੀਂ।
ਸਾਧੂ ਸੰਗ ਸਰਬ ਸੁਖ ਪਾਏ। ਫਿਰ ਸਾਧੂਆਂ ਦਾ ਸੰਗ ਦੇ ਸਾਨੂੰ। ਕਿਤਨਾ ਪਹਿਲਾਂ ਸੇਵਾ ਦੀ ਗੱਲ ਕੀਤੀ ਆਪਾਂ, ਹੁਣ ਸਾਧੂ ਸੰਗ ਦੀ। ਕਿੰਨਾ ਕੁ ਸੰਗ ਹੁੰਦਾ ਹੈ ਜੇ ਉਹ ਦਿੰਦਾ ਹੈ ਲਾਏ। ਇੱਕ ਦੋਏ ਮੰਦਰ ਇੱਕ ਦੋਏ ਬਾਟ, ਹਮਕੋ ਸੱਥਰ ਉਨਕੋ ਖਾਟ। ਤੰਗ ਹੋ ਜਾਂਦੇ ਨੇ ਜੇ ਸਾਧੂ ਆਣ ਲੱਗ ਜਾਣ, ਪਰ ਸਾਰੇ ਅੱਕ ਜਾਂਦੇ ਨੇ ਸਾਧ ਸੰਗਤ ਜੀ। ਸਾਧੂ ਤੋਂ ਤਾਂ ਬਹੁਤ ਛੇਤੀ ਅੱਕਦਾ ਹੈ ਮਨੁੱਖ। ਅੱਗੇ ਸਾਧੂ ਹੀ ਹੋਵੇ ਫਿਰ ਤਾਂ ਅਲੱਗ ਗੱਲ ਹੈ, ਵਰਨਾ ਸਾਧੂ ਕੋਈ ਗੁਰਮੁਖ ਜਨ ਆਏ ਸੰਗਤ ਨੂੰ ਅਕਾ ਦਿੰਦਾ ਹੈ। ਬਸ ਇੱਕ ਮਿੰਟ ਹੋਰ ਲੈਣਾ ਤੁਹਾਡਾ, ਉਹ ਇੱਕ ਮਿੰਟ ਘੰਟੇ ਘੰਟੇ ਦਾ ਹੋ ਜਾਂਦਾ ਹੈ, ਅੱਧੇ ਅੱਧੇ ਘੰਟੇ ਦਾ ਸਾਥ, ਇੱਕ ਮਿੰਟ ਬਸ, ਕਿਉਂਕਿ ਉਹ ਗੱਲ ਐਸੀ ਤੋਰ ਦਿੰਦਾ ਜਿਹੜੀ ਪੂਰੀ ਨਹੀਂ ਹੁੰਦੀ, ਅੱਗੇ ਸਵਾਲ ਹੋ ਜਾਂਦਾ। ਸੋ ਪਾਤਸ਼ਾਹ ਕਹਿੰਦੇ ਨੇ ਆਪ ਕਿਰਪਾ ਕਰ ਸਾਨੂੰ ਸਾਧੂਆਂ ਦਾ ਸੰਗ ਦੇ, ਸਾਡਾ ਮਨ ਵੀ ਬਣੇ ਨਾ ਸਾਧੂ ਦੇ ਨਾਲ ਰਹਿਣ ਦਾ। ਪਾਤਸ਼ਾਹ ਕਹਿੰਦੇ ਨੇ ਸਰਬ ਸੁੱਖ ਪਾਏ, ਫਿਰ ਸਾਰੇ ਸੁੱਖ ਤੈਨੂੰ ਮਿਲਣਗੇ। ਤੇਰਾ ਸਰੀਰ ਸੁਖਦਾਈ ਹੋਵੇਗਾ ਤੇਰੇ ਲਈ, ਤੇਰੇ ਲਈ, ਹੋਰ ਲਈ ਨਾ ਹੋਵੇ ਨਾ ਹੋਵੇ, ਇਹ ਧਿਆਨ ਰੱਖਣਾ ਜਰਾ। ਤੇਰਾ ਪੁੱਤਰ ਸੁਖਦਾਈ ਹੋਵੇਗਾ, ਤੇਰੀ ਇਸਤਰੀ ਸੁਖਦਾਈ ਹੋਵੇਗੀ, ਤੇਰਾ ਧਨ ਸੁਖਦਾਈ ਹੋਵੇਗਾ, ਵਰਨਾ ਧਨ ਹੀ ਝਗੜੇ ਪਵਾ ਦੇਗਾ, ਧਨ ਹੀ ਝਗੜੇ ਪਵਾ ਦੇਗਾ। ਆਪਣੇ ਹੀ ਬਾਣਗੇ ਨਾਲੇ ਕਰਨਗੇ ਵੀ ਆਪਣੇ, ਆਪਣਾ ਹੀ ਧਨ। ਹਾਲਾਂਕਿ ਪਰਾਏ ਧਨ ਨੂੰ ਬੁਰਾ ਕਿਹਾ, ਆਪਣਾ ਹੀ ਪਰਾਇਆ ਬਣ ਜਾਏਗਾ, ਆਪਣਾ ਹੀ ਬੇਗਾਨਾ ਬਣ ਜਾਏਗਾ। ਬੇਗਾਨਾ ਦੁੱਖ ਦਿੰਦਾ ਨਾ। ਸਾਧ ਸੰਗਤ ਜੀ, ਹਰ ਚੀਜ਼ ਦੁਖਦਾਈ ਹੁੰਦੀ, ਇੱਥੇ ਸਰਬ ਸੁੱਖ ਪਾਏ। ਵਾਹਿਗੁਰੂ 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 ਚਿੱਤੇ ਆਵੇ, ਚਿੱਤੇ ਆਵਣ ਕਾ ਸਦਕਾ ਸਰਬ ਸੁੱਖ ਪਾਏ। ਹੁਣ ਸਾਧੂ ਨਾਲ ਕੀ ਮਿਲੇਗਾ? ਸਾਧੂ ਨਾਲ ਭਰਮ ਮਿਟੇਗਾ, ਭਾਉ ਮਿਟੇਗਾ, ਆਨੰਦ ਮਿਲੇਗਾ ਅਤੇ ਹਰੀ ਦਾ ਨਾਮ ਤੂੰ ਰਸਨਾ ਨਾਲ ਪੜੇਗਾ। ਸਾਧੂਆਂ ਦੀ ਸੰਗਤ ਵਿੱਚ ਇਹ ਹੋਵੇਗਾ। ਸਾਧ ਸੰਗ ਮਿਟੇ ਭੈ ਭਰਮਾ, ਅੰਮ੍ਰਿਤ ਹਰ ਹਰ ਰਸਨ ਭਰੇ। ਅੰਮ੍ਰਿਤ ਨਾਮ ਰਸਨ ਦੁਆਰਾ ਜਪਣ ਲੱਗ ਜਾਏਗਾ, ਦੂਜਿਆਂ ਵਿੱਚ ਜਾ ਕੇ ਭੁੱਲ ਜਾਏਗਾ। ਬਸ ਆਹੀ ਦੇਖਣਾ ਆਪਾਂ ਨੇ, ਸਾਨੂੰ ਯਾਦ ਕਿੱਥੇ ਆ ਰਿਹਾ, ਭੁੱਲ ਰਿਹਾ ਕਿੱਥੇ ਹੈ। ਜਿੱਥੇ ਯਾਦ ਆਵੇ ਬਾਰ-ਬਾਰ ਜਾ, ਬਾਰ-ਬਾਰ ਸੰਗ ਕਰ, ਜਿੱਥੇ ਭੁੱਲੇ ਕਦੇ ਨਾ ਕਰੀ। ਆਹ ਚੀਜ਼ ਦੇਖਣੀ ਹੈ। ਕੱਲ ਆਪਾਂ ਪੜ੍ਹਿਆ ਸੀ ਨਾ, ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨ ਜਾਏ।
ਬਹੁਤ ਸਭ ਕੁਝ ਭੁੱਲ ਜਾਏ ਸਾਨੂੰ, ਪਰ ਇੱਕ ਨਾ ਭੁੱਲੇ। ਉਹ ਦੇਖ ਲਓ ਕਿੱਥੇ ਯਾਦ ਆਉਂਦਾ ਹੈ। ਸੋ ਅਸਥਾਨ ਬਤਾਵੋ ਮੀਤਾ, ਉਹ ਅਸਥਾਨ ਮੈਨੂੰ ਦੱਸ ਦੇ, ਜਾ ਕੈ ਹਰ ਹਰ ਕੀਰਤਨ ਨੀਤਾ, ਜਿਸ ਹਿਰਦੇ ਵਿੱਚ ਹਰ ਵਕਤ ਕੀਰਤਨ ਹੋ ਰਿਹਾ ਹੈ, ਸਾਜ਼ ਵੱਜ ਰਹੇ ਨੇ, ਹਰ ਵਕਤ ਕੀਰਤਨ। ਜਹ ਸਾਧੂ ਗੋਬਿੰਦ ਭਜਨ ਸਾਧੂ ਸੰਗ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਹਮੇਸ਼ਾ ਹੁੰਦਾ ਉੱਥੇ। ਉਹਦੇ ਅੰਦਰ ਵੜਨਾ ਪਏਗਾ ਤੁਹਾਨੂੰ। ਰੋਗ ਦੋਖ ਗੁਰ ਸ਼ਬਦ ਨਿਵਾਰੇ, ਨਾਮ ਔਖਦ ਮਨ ਭੀਤਰ ਸਾਰੇ। ਕਹਿੰਦੇ ਰੋਗ ਵੀ ਦੋਖ ਵੀ, ਰੋਗ ਵੀ ਕਈ ਕਈ ਥਾਵਾਂ ਤੇ ਰੋਗ ਸੋਗ ਸਭ ਮਿਟ ਗਏ। ਸੋਗ ਹੁੰਦਾ ਹੈ ਅੰਦਰ ਦਾ, ਮਨ ਦਾ ਚਿੰਤਾ, ਜਿਹਨੂੰ ਕਹਿੰਦੇ ਸੋਗ ਦਾ ਅਰਥ ਚਿੰਤਾ ਹੁੰਦਾ ਹੈ, ਗਮ ਹੁੰਦਾ ਹੈ। ਬੇਗਮਪੁਰਾ ਸ਼ਹਿਰ ਕੋ ਨੋ। ਜਿਹੜਾ ਰੋਗ ਹੁੰਦਾ ਇਹ ਸਰੀਰਕ ਹੁੰਦਾ ਹੈ, ਦੋਖ ਹੁੰਦਾ ਹੈ ਸਾਡੇ ਪਾਪ ਦੁੱਖਾਂ ਵੱਲ ਜਾਣਾ ਉਧਰ। ਰੋਗ ਵੀ ਮਿਟ ਗਏ ਕਿਵੇਂ? ਗੁਰ ਸ਼ਬਦ ਮਿਟਾ ਨਿਵਾਰੇ, ਗੁਰੂ ਦੇ ਸ਼ਬਦ ਰਾਹੀਂ ਸਿਹਾਰੀ ਹੈ। ਗੁਰੂ ਦੇ ਸ਼ਬਦ ਰਾਹੀਂ ਕਿਹੜਾ ਮਨੁੱਖ ਹੈ ਜਿਹੜਾ ਰੋਗ ਤੋਂ ਗੁਰੂ ਦਾ ਸ਼ਬਦ ਨੂੰ ਵਰਤਦਾ ਹੋਵੇ? ਕੋਈ ਵਿਰਲਾ। ਕੌਣ ਮਨੁੱਖ ਹੈ ਸੋਗ ਦੋਖ ਦੇ ਲਈ ਗੁਰੂ ਸ਼ਬਦ ਨੂੰ ਵਰਤਦਾ ਹੋਵੇ? ਡਾਕਟਰ ਵੱਡੇ ਤੋਂ ਵੱਡਾ ਢੂੰਡ ਲਏਗਾ, ਹਸਪੀਟਲ ਵੱਡੇ ਤੋਂ ਵੱਡਾ ਚਾਹੀਦਾ ਹੈ। ਸਾਡੇ ਗੁਰੂ ਸਾਹਿਬ ਨੇ ਦਵਾਖਾਨੇ ਖੋਲੇ, ਪਰ ਸ਼ਬਦ ਦੀ ਓਟ, ਨਾਮ ਦੀ ਓਟ, ਅੱਗੇ ਨਾਮ ਹੈ, ਨਾਮ ਔਖਦ ਮਨ ਭੀਤਰ ਸਾਰੇ। ਜਦੋਂ ਸ਼ਬਦ ਦੀ ਓਟ ਲੈਂਦਾ ਹੈ, ਇਹਦੇ ਅੰਦਰ ਦਾ ਨਾਮ ਜਿਹੜਾ ਸਭ ਦੇ ਅੰਦਰ ਪਿਆ ਹੈ, ਹਰ ਔਖਦ ਸਭ ਘਟ ਹੈ ਭਾਈ, ਗੁਰ ਪੂਰੇ ਬਿਨ ਬਿਧ ਨਾ ਬਣਾਈ। ਸ਼ਬਦ ਨੇ ਬਿਧ ਬਣਾ ਦੇਣੀ ਹੈ, ਅੰਦਰ ਹੀ ਦਵਾਈ ਹੈ, ਬਾਹਰ ਢੂੰਡਦਾ ਫਿਰਦਾ। ਉਹ ਅਵਸਥਾ ਫਿਰ ਨਾਮ ਔਖਦ ਮਨ ਭੀਤਰ ਅੰਦਰ ਸਾਰੇ ਸ੍ਰੇਸ਼ਟ ਸਭ ਤੋਂ ਉੱਤਮ ਦਵਾਈ ਹੈ ਜਿਹੜੀ, ਇਹ ਪ੍ਰਾਪਤ ਹੋ ਜਾਏਗੀ ਤੈਨੂੰ। ਇਹ ਕਿਵੇਂ ਮਿਲਦੀ ਹੈ? ਗੁਰ ਭੇਟਤ ਮਨ ਭਇਆ ਆਨੰਦ, ਸਰਬ ਨਿਧਾਨ ਨਾਮ ਭਗਵੰਤ। ਗੁਰ ਭੇਟ ਪਹਿਲਾਂ ਕਿਹਾ ਸੀ, ਗੁਰ ਭੇਟਤ ਤਿਆਗੋ ਦੂਜਾ ਭਾਉ, ਗੁਰ ਮਿਲ ਤਿਆਗਿਓ ਦੂਜਾ ਭਾਉ। ਇੱਥੇ ਭੇਟਤ ਭੇਟਤ ਵੀ ਮਿਲਣਾ ਹੁੰਦਾ, ਗੁਰੂ ਮਿਲਣਾ ਹੈ। ਹੁਣ ਗੁਰੂ ਨੂੰ ਮਿਲਣ ਲਈ ਕੀ ਕਰਨਾ ਪਏਗਾ? ਸਾਨੂੰ ਗੁਰੂ ਦੀ ਸੇਵਾ ਵਿੱਚ ਰਹਿਣਾ ਪਏਗਾ, ਗੁਰੂ ਦੀ ਸੰਗਤ ਵਿੱਚ ਰਹਿਣਾ ਪਏਗਾ।
ਗੁਰੂ ਦੀ ਪੂਰੇ ਗੁਰ ਕੀ ਪਾਏ ਸੇਵ, ਤਿਸੈ ਪ੍ਰਾਪਤ ਜਿਸ ਪ੍ਰਭ ਦੇਵ। ਜਿਹਨੂੰ ਪ੍ਰਭੂ ਦਿੱਤਾ ਹੈ। ਪ੍ਰਭੂ ਅੱਗੇ ਬੇਨਤੀ ਕੀਤੀ ਹੈ ਪਹਿਲਾਂ। ਸਤਿਗੁਰੂ ਜੀ ਕਹਿੰਦੇ ਨੇ, ਗੁਰ ਭੇਟਤ ਮਨ ਭਇਆ ਆਨੰਦ, ਜਿਸ ਮਿਲੀਐ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਗੁਰੂ ਤਾਂ ਹੈ ਜੇ ਅੰਦਰ ਦਾ ਮਨ ਦਾ ਆਨੰਦ ਦਿੰਦਾ ਹੈ। ਸਰਬ ਨਿਧਾਨ ਨਾਮ ਭਗਵੰਤ, ਉੱਥੇ ਸਮਝ ਆ ਜਾਏਗੀ ਪ੍ਰਭੂ ਦਾ ਨਾਮ ਹੀ ਸਾਰੇ ਖਜ਼ਾਨੇ। ਨੌ ਨਿਧਾਂ ਵਾਲਾ ਨਾਮ, ਨਾਮ ਨੌ ਨਿਧ ਹੈ, ਇਹ ਨਹੀਂ ਨੌ ਖਜ਼ਾਨੇ ਹੋਰ ਦੇਖਣੇ, ਨਾਮ ਹੀ ਨੌ ਨਿਧ ਹੈ। ਤੇ ਉਹ ਹੈ ਕਿਤੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਤਿਸ ਕਾ ਵਿਸਰਾਮ। ਨਾਮ ਔਖਦ ਮਨ ਭੀਤਰ ਅੰਦਰ, ਉਹ ਗੁਰੂ ਨੂੰ ਮਿਲ ਕੇ ਕਹਿੰਦੇ ਬਣਦੀ ਹੈ। ਜਨਮ ਜਨਮ ਕੀ ਮਿਟੀ ਜਮ ਤਰਾਸ, ਸਾਧ ਸੰਗਤ ਊਂਦ ਕਮਲ ਵਿਕਾਸ। ਫਿਰ ਕਿਵੇਂ ਹੁੰਦਾ ਹੈ? ਕਹਿੰਦੇ ਜਨਮਾਂ ਜਨਮਾਂਤਰਾਂ ਦੀ ਜਿਹੜੀ ਜਮ ਦਾ ਡਰ ਬਣਿਆ, ਹਰ ਜਨਮ ਵਿੱਚ ਜਮ ਤੰਗ ਕਰ ਰਿਹਾ ਹੈ, ਕਿਸੇ ਵੀ ਰੂਪ ਦਾ ਜਨਮ ਹੋਵੇ, ਉਹ ਸਾਰੇ ਦਾ ਸਾਰਾ ਕਿਵੇਂ ਸਾਧ ਸੰਗਤ ਵਿੱਚ ਆਇਆ। ਊਂਦ ਕਮਲ ਉਲਟਾ ਹੋਇਆ ਹਿਰਦਾ। ਊਂਦ ਕਿਵੇਂ ਹੈ? ਮਾਇਆ ਵੱਲ ਨੂੰ ਤੁਰ ਰਿਹਾ ਊਂਦ ਹੈ। ਮਾਇਆ ਤੋਂ ਉਲਟ ਕੇ ਪ੍ਰਭੂ ਵੱਲ ਨੂੰ, ਮਾਧੋ ਵੱਲ ਨੂੰ ਹੋ ਜਾਂਦਾ, ਉਹਨੂੰ ਕਹਿੰਦੇ ਨੇ ਸਿੱਧਾ ਹੋ ਗਿਆ। ਪ੍ਰਭੂ ਦੀ ਯਾਦ ਵਿੱਚ ਹੋ ਜਾਏ ਜਦੋਂ ਉਹ ਸਿੱਧਾ ਹੋ ਗਿਆ। ਊਂਦ ਪੁੱਠੇ ਨੂੰ ਕਹਿੰਦੇ ਨੇ, ਉਲਟਿਆ ਹੋਇਆ, ਉਲਟੀ ਹੋ ਜਾਂਦੀ ਉਹ। ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਉਲਟ ਜਾਂਦਾ, ਉਲਟ ਜਾਣਾ ਕਿਸੇ ਚੀਜ਼ ਤੋਂ, ਬਦਲ ਜਾਣਾ। ਊਂਦ ਕਮਲ ਪੁੱਠਾ ਹੋਇਆ ਕਮਲ ਹਿਰਦਾ ਰੂਪੀ ਬੇਗਾਸ ਖਿੜ ਜਾਂਦਾ ਹੈ। ਗੁਣ ਗਾਵਤ ਨਿਹਚਲ ਬਿਸਰਾਮ, ਪੂਰਨ ਹੋਏ ਸਗਲੇ ਕਾਮ। ਫਿਰ ਉਹ ਗੁਣ ਗਾਣ ਲੱਗ ਜਾਂਦਾ। ਗੁਣ ਗਾਵਤ ਨਿਹਚਲ ਬਿਸਰਾਮ, ਮਨ ਦਾ ਟਿਕਾਣਾ ਪੱਕਾ ਬਣ ਗਿਆ, ਹੁਣ ਡੋਲਦਾ ਨਹੀਂ। ਡੋਲਣ ਤੇ ਰਾਖੋ ਪ੍ਰਭੂ, ਸਹਿਜ ਜਿਹਨੂੰ ਕਹਿੰਦੇ ਨੇ, ਆਤਮਿਕ ਅਡੋਲਤਾ ਜਿਹਨੂੰ, ਕੁਝ ਵੀ ਹੋਈ ਜਾਏ ਉਹਨੂੰ ਪਤਾ ਹੈ ਸਭ ਚੱਲਣ ਵਾਲਾ ਕੰਮ ਹੈ, ਰਹਿਣ ਵਾਲਾ ਕੋਈ ਨਹੀਂ ਹੈ। ਰਹਿਣ ਵਾਲਾ ਇੱਕ ਨਾਮ ਹੈ, ਰਹਿਣ ਵਾਲੀ ਭਗਤੀ ਹੈ, ਪਰਮੇਸ਼ਰ ਹੈ, ਹੋਰ ਕੋਈ ਨਹੀਂ। ਉੱਥੇ ਫਿਰ ਆਪਣਾ ਆਣਾ ਜਾਣਾ ਰਹਿ ਗਿਆ। ਆਵਣ ਜਾਣ ਰਹੇ ਹਰ ਧਿਆਏ, ਭਗਤ ਭਾਏ ਪ੍ਰਭ ਕੀ ਲਿਵ ਲਾਏ। ਨਿਹਚਲ ਪੂਰਨ ਹੋਏ ਸਗਲੇ ਕਾਮ। ਫਿਰ ਜੋ ਕਰਨਾ ਚਾਹੁੰਦਾ ਸੀ ਸਾਰੇ ਕੰਮ, ਜੰਜਾਲ ਨਹੀਂ।
ਜੰਜਾਲ ਤਾਂ ਵਿਕਸ ਜਾਂਦੇ ਨੇ, ਬਿਨਸ ਗਏ ਸਗਲੇ ਜੰਜਾਲ। ਇੱਥੇ ਕਹਿੰਦੇ ਪੂਰਨ ਹੋਏ। ਜੇ ਗਿਆਨ ਕਰਨਾ ਚਾਹੁੰਦਾ ਹੈ ਪੂਰਨ, ਨਾਮ ਜਪਣਾ ਚਾਹੁੰਦਾ ਹੈ ਪੂਰਨ, ਧਿਆਨ ਕਰਨਾ ਚਾਹੁੰਦਾ ਹੈ ਪੂਰਨ, ਹਰ ਕਰਮ ਵਿੱਚ ਪੂਰਨ ਹੁੰਦਾ ਹੈ। ਦੁਰਲਭ ਦੇਹ ਆਈ ਪਰਵਾਨ, ਸਫਲ ਹੋਈ ਜਪ ਹਰ ਹਰ ਨਾਮ। ਕਹਿੰਦੇ ਇਹ ਦੁਰਲਭ ਦੇਹ, ਇਹ ਔਖਾ ਮਿਲਣ ਵਾਲਾ ਸਰੀਰ ਆਈ ਇੱਥੇ ਆਇਆ ਹੋਇਆ ਪਰਵਾਨ ਹੋ ਗਿਆ। ਪਰਵਾਨ ਕੌਣ ਹੁੰਦਾ? ਆਤਮ ਰਸ ਜਿਹ ਜਾਣਿਆ, ਹਰ ਰਸ ਸਹਿਜੇ ਸਹਿਜੇ ਮਾਣ। ਨਾਨਕ ਧੰਨ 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 ਜਨ ਆਏ ਤੇ ਪਰਵਾਨ, ਉਹ ਪਰਵਾਨ। ਅਸੀਂ ਸਰੀਰਕ ਰਸਤਾ ਜਾਣਿਆ, ਆਤਮਾ ਰੂਹ ਤੱਕ ਤਾਂ ਅਜੇ ਪਹੁੰਚੇ ਨਹੀਂ, ਆਤਮਾ ਤੱਕ ਰੂਹਾਨੀਅਤ ਵਿੱਚ ਗਿਆ ਹੀ ਨਹੀਂ ਮਨੁੱਖ, ਉੱਥੇ ਤੱਕ ਨਹੀਂ ਗਿਆ, ਕਿਉਂਕਿ ਗੁਰੂ ਮਿਲੇ ਨਹੀਂ ਜਿਹਨੇ ਦਿਖਾਣਾ ਹੈ ਸਾਰਾ ਕੁਝ। ਘਰ ਮੇ ਘਰ ਦਿਖਾਏ ਦੇ। ਦੁਰਲਭ ਦੇਹ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ। ਦੁਬਾਰਾ ਦੁਬਾਰਾ ਨਹੀਂ ਮਿਲਣਾ ਹੈ, ਸਾਰੀ ਟੇਢੀਆਂ ਮੇਢੀਆਂ ਜੂਨਾਂ ਵਿੱਚ ਨੂੰ ਹੋ ਕੇ ਫਿਰ ਆਏਗਾ ਦੁਬਾਰਾ, ਬਹੁਤ ਦੇਰ ਪਿੱਛੇ ਮਿਲਦੀ ਹੈ। ਚਿਰੰਕਾਲ ਪਾਈ ਦੁਰਲਭ ਦੇਹ, ਨਿਆਮ ਵਿਹੂਣੀ ਹੋਈ ਖੇਹ, ਫੇਰ ਸੁਆਹ ਹੋ ਜਾਣੀ ਹੈ। ਹਾਂ, ਨੂਰ ਹੋ ਸਕਦੀ ਹੈ, ਖਾਕ ਨੂਰ ਕਰਦੰ ਦੁਨੀਆ ਅਲਮਾਏ। ਸਫਲ ਹੋਈ ਜਪ ਹਰ ਹਰ ਨਾਮ। ਜੇ ਹਰੀ ਦਾ ਨਾਮ ਜਪ ਰਿਹਾ ਸਰੀਰ ਦੁਆਰਾ, ਜੇ ਹੋਰ ਹੋਰ ਕੰਮ ਕਰ ਰਿਹਾ, ਹੋਰ ਹੋਰ ਸੇਵਾਵਾਂ ਕਰ ਰਿਹਾ, ਫੇਰ ਨਹੀਂ ਪ੍ਰਵਾਨ ਹੈ। ਸਿਰਫ ਨਾਮ ਵਿੱਚ ਪ੍ਰਭੂ। ਗੁਰੂ ਗ੍ਰੰਥ ਸਾਹਿਬ ਦਾ ਮੁੱਖ ਕਰਮ ਹੈ ਨਾਮ। ਨਾਨਕ ਕੈ ਕਰ ਕੇਵਲ ਨਾਮ, ਊਹਾਂ ਜਪੀਐ ਕੇਵਲ ਨਾਮ, ਮਿਲ ਸਾਧ ਸੰਗਤ ਭਜ ਕੇ।